ਕੋਸ ਨਹੀਂ ਕਰਨ ਐ ਰਸਿਆਂ ਮੇਰਾ ਸਾਲਾ ਤੈਥੋਂ ਵੀ ਮੇਰੇ ਸਾਲਿਆ ਐਸ਼ ਨਹੀਂ ਲਈ ਗਈ ਚਾਚਾ ਜੀ ਸਿਉਣਾ ਸੀਗੇ ਯਾਰ ਫਰਕ ਹੀ ਨਹੀਂ ਸੀ ਫਰਕ ਹੀ ਨਹੀਂ ਸੀ ਕਰਦਾ ਜੜਵੈੜ ਮੇਰੇ ਨਾਲ ਜੇ ਮੈਂ ਕਹਣਾ ਚਾਚਾ ਅੱਜ ਖੇਤ ਪਾਣੀ ਲਾਉਣ ਨੂੰ ਰਹਿਣ ਦੀਗੇ ਚਾਚੇ ਨੇ ਕਹਣਾ ਰਹਿਣ ਦੇ ਸ਼ੇਰ ਵਗਿਆ ਜੇ ਮੈਂ ਕਹਣਾ ਚਾਚਾ ਸਿਆ ਸਵਰੀ ਜਾਣਾ ਕਹਣਾ ਚੱਕ ਚਕਾਰ ਰੁਪਏ ਦੀ ਚਾਬੀ ਯਾਰ ਇੰਨਾ ਪਿਆਰ ਮੇਰਾ ਸਾਲਾ ਪਰ ਉਂਗਲਾਂ ਵਾਲੇ ਮੇਰੇ ਸਾਲੇ ਤੋੜ ਦਿੰਦੇ ਆ ਠੀਕ ਹੈ ਨਾ ਮੈਨੂੰ ਫੇਰੇ ਦੇਈ ਗਏ ਦੇਈ ਗਏ ਵੀ 3.5 ਲੱਖ ਰੁਪਈਆ ਲੈ ਸਾਲ ਦਾ ਫਿਰ ਸਾਲਾ 3.5 ਲੱਖ ਲੈਂਦਾ ਲੈਂਦਾ 4 ਲੱਖ ਤੋਂ ਵੀ ਗਿਆ ਮੈਂ ਤਾਂ ਤਾਂ ਕਰਨੀ ਪੈਣੀ ਆ ਜਾ ਕੇ ਪਹਿਲੀ ਡੱਗ ਫਾ ਪਰ ਨਹੀਂ ਕਿ ਰਾਣ ਖਰਾਕ ਨਹੀਂ ਜੇ ਉਹਨੂੰ ਨਹੀਂ ਪਿਆਰ ਆ ਰਿਹਾ ਟਰੋਲ ਮੈਨੂੰ ਵੀ ਤਾਂ ਨਹੀਂ ਆ ਰਿਹਾ ਠੀਕ ਹੈ ਚੱਲ ਮਨਾ ਕੋਈ ਨਹੀਂ ਹੁਣ ਜਿਹੜਾ ਹੋਣਾ ਉਹ ਤਾਂ ਹੋ ਕੇ ਰਹਿਣਾ ਵਿధి ਦਾ ਬਿਹਾਨ ਹੈ ਉਦੋਂ ਤੱਕ ਸਹੀ ਚੱਲੀਏ ਬੱਬੂ ਹਣਾ ਇਹ ਲੈ ਲੈਤਾ ਹੀ ਹੈ ਯਾਰ ਆਪਣਾ ਕੀ ਗੱਲਾਂ ਜੀਆਂ ਕਰੀ ਜਾਂਦਾ ਇਹਦੇ ਲਾ ਦੇ ਅੱਜ ਕਰਨੈਲ ਸਿਅਮ ਫੱਕਾ ਫੈਂਚਰ ਓਏ ਕੀ ਹਾਲ ਐ ਛੋਟੇ ਚਾਚਾ ਸਿਆ ਓਏ ਠੀਕ ਐ ਠੀਕ ਐ ਹਾਂ ਹਾਂ ਹੋਰ ਕੀ ਹਾਲ ਚਾਲ ਐ ਬੜਾ ਵਧੀਆ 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 ਠੀਕ ਠਾਕ ਐ ਮੈਂ ਕਿਹਾ ਚਾਚਾ ਜੀ ਸਵਾਰ ਕੇ ਤਾਂ ਜੋੜੀ ਜਾਂਦੇ ਆ ਮਸ਼ੀਨ ਵਧੀਆ ਵਧੀਆ ਚਾਚਾ ਵਧੀਆ ਵਸ ਤੂੰ ਸੁਣਾ ਵੀ ਵਧੀਆ ਕਹੀ ਜਨਾ ਉਹ ਕਹੇਤਾ ਚਾਚਾ ਕੋਈ ਨਹੀਂ ਫੇਰ ਕੀ ਹੋਰ ਸੁਣਾ ਚਾਚਾ ਜੀ ਕਿਵੇਂ ਆ ਆਪੀ ਠੀਕ ਆ ਕਹੀ ਜਨਾ ਪੁੱਛਦਾ ਲੈ ਫੇਰ ਕੀ ਹੋ ਗਿਆ ਜੇ ਮੈਂ ਆਪ ਹੀ ਵਧੀਆ ਕਹਦਾ ਕੋਈ ਮਾੜੀ ਗੱਲ ਤਾਂ ਨਹੀਂ ਕਹੀ ਕੋਈ ਸੂਈ ਚੱਕੀ ਬੈਠਾ ਸੌ ਤੇ ਹੋਰ ਕਿਵੇਂ ਕੋਈ ਠੀਕ ਠੋਕ ਨਹੀਂ ਹੈਗਾ ਹਾਂ ਕੱਲ ਮਸ਼ੀਨ ਫਿੱਟ ਕਰੀਦੀ ਹਾਂ ਚਲਾਈ ਸੀ ਮਸ਼ੀਨ ਹਾਂ ਚੱਲੀ ਨਹੀਂ ਚੱਲੀ ਤਾਂ ਹੈਗੀ ਆ ਹਾਂ ਓਏ ਹਾਲੇ ਦਾਣੇ ਜੇ ਮਾਰਦੀਆਂ ਸੈਟ ਨਹੀਂ ਆ ਰਹੇ ਇਹ ਸੈਟ ਹੁਣੇ ਨਹੀਂ ਜਟਵਾੜਾ ਦਾਣੇ ਸਿੱਟਣੋਂ ਨਹੀਂ ਹਟਣਾ ਇਹਨੇ ਦਾਣੇ ਸਿੱਟਣੋਂ ਨਹੀਂ ਹਟਣਾ ਤੇ ਜਟਵਾੜਾ ਨੇ ਗਾਲਾਂ ਦੇਣੋਂ ਨਹੀਂ ਹਟਣਾ ਉਹੀ ਤਾਂ ਗੱਲ ਆ ਤਾਂ ਹੀ ਤਾਂ ਆਪਦੇ ਚਲਾ ਕੇ ਦੇਖੀਏ ਯਾਰ ਹਾਂ ਓ ਲਾਜ ਤਾਂ ਹੈਗਾ ਚਾਚਾ ਜੇ ਤੂੰ ਇੱਕ ਬੰਦੇ ਨਾਲ ਗੱਲ ਕਰਨੀ ਮੇਰੀ ਗੱਲ ਸੁਣ ਲੈ ਹਾਂ ਤੂੰ ਭਾਈ ਬਣ ਕੇ ਮੇਰੀ ਗੱਲ ਸੁਣ ਲੈ ਹਾਂ ਤੇਰੇ ਮੂਰੇ ਬੰਨੇ ਤੂੰ ਜਾ ਸਾਨੂੰ ਕੁਰੀਸ ਕੁਰੀਸ ਕੰਮ ਤੋਂ ਜਾ ਪਰੇ ਓ ਜਾ ਪਰੇ ਕੀੜੀ ਦੇ ਘਰੇ ਨਰੈਣ ਆਇਆ ਕੀੜੀ ਨੂੰ ਨਰੈਣ ਦੀ ਇੱਜ਼ਤ ਹੀ ਨਹੀਂ ਮੇਰੀ ਗੱਲ ਸੁਣ ਲੈ ਹਾਂ ਭਾਈ ਬਣ ਕੇ ਤੂੰ ਬਾਗ ਜਾ ਠੀਕ ਹੈ ਅਸੀਂ ਅੱਕੇ ਬੈਠੇ ਆ ਪਰਸੋਂ ਮਸ਼ੀਨ ਸੈੱਟ ਸੁੱਟ ਕਰੀ ਸੀ ਪਰਸੋਂ ਚੌਥੇ ਦੋ ਦਿਨ ਆ ਗਏ ਹਾਂ ਉਹ ਫੋਰਮੈਨ ਮੇਰਾ ਸਾਲਾ ਬੇੜਾ ਬਹਿ ਗਿਆ ਕਹਿੰਦਾ ਮੈਂ ਵਿਆਹ ਤੇ ਜਾ ਕੇ ਆਉਂ। ਅੱਛਾ। ਬਸ ਹੁਣ ਵੀ ਸੀਜ਼ਨ ਦਾ ਮੌਕਾ ਵਿਆਹ ਤੇ ਜਾਣ ਦਾ ਟਾਈਮ। ਮੁੜ ਕੇ ਆਇਆ ਹੀ ਨਹੀਂ। ਉਹ ਮੁੜ ਕੇ ਕਿੱਥੇ ਆਇਆ ਹੁਣ ਆਇਆ ਹੁਣ ਜੇ ਸੈਟਿੰਗ ਥੋੜੀ ਮੋਟੀ ਚੱਲ ਹੁਣ ਆਪ ਵੀ ਕਰਨੀ ਪਊ ਨਹੀਂ ਕਿੱਥੇ ਫੋਰਮੈਨ ਦਾ ਕੰਮ। ਸੈਟ ਕੇ। ਉਹ ਯਾਰ ਗੱਲ ਸੁਣ ਚਾਬੀ ਵੀ ਹੈਗੀ ਹਲੋ। ਅੰਦਰ ਪੈ ਜਾ ਚੱਕ ਲਿਆ। ਅੰਦਰ ਪੈ ਜਾ ਚੱਕ ਲਿਆ। ਹਲੋ। ਕਿਉਂ ਟੈਨਸ਼ਨ ਲਈ ਜਾਂਦਾ ਤੈਨੂੰ ਕਾਹ ਫੋਰਮੈਨ ਚਾਹੀਦੇ ਆ ਦੱਸ। ਇਹ ਫਾਰਮਾਂਡ 35 ਜਹੀ ਦਾ ਮਸ਼ੀਨ ਤੇ ਇੱਕ ਫਾਰਮਾਂਡ ਹੁੰਦਾ ਫਾਰਮਾਂਡ ਤਾਂ ਇੱਕ ਨਹੀਂ ਲੋਟਾਂ ਦਾ ਤੂੰ ਕੈ